ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਮਿੱਤਰੋ, ਅੱਜ ਆ ਗਏ ਆ ਆਪਾਂ ਉੱਪਰ ਕਬੂਤਰਾਂ ਕੋਲੇ। ਅੱਜ 2 ਦਿਨਾਂ ਬਾਅਦ ਕਬੂਤਰ ਉਡਾਣੇ ਆ। ਬਿਮਾਰ ਹੋਏ ਹੋਏ ਸੀ ਕਬੂਤਰ, ਤੁਹਾਨੂੰ ਦੱਸਦੇ ਆ ਕੀ ਹੋਇਆ ਤਾ ਤੇ ਕਿਹੜੀ ਦਵਾਈ ਨਾਲ ਆਪਣੇ ਠੀਕ ਹੋਏ। ਤੇ ਬਾਕੀ ਇੱਕ ਬੱਚਾ ਪੂਰਾ ਬੁਰੀ ਹਾਲਤ 'ਚ ਹੈ, ਮੈਂ ਦੇਖ ਲਿਆ, ਕਾਮਯਾਬ ਹੈ ਨਹੀਂ। ਪਿਓਰ ਵਾਲੇ ਬੱਚੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਲੋ ਵੀ ਮਿੱਤਰੋ, ਇਹ ਹੈ ਜੀ ਆਪਣਾ ਬੱਚਾ ਡੱਬਾ, ਠੀਕ ਹੈ ਜੀ। ਇਹ ਪੂਰੀ ਮਰਨੇ ਦੀ ਹਾਲਤ 'ਚ ਹੈ। ਦਵਾਈਆਂ ਦਈਆਂ ਪਰ ਇਹ ਠੀਕ ਨਹੀਂ ਹੋਇਆ। ਦੇਖੋ ਕਿਆ ਕਰਦਾ। ਗੱਲ ਏਦਾਂ ਹੈ ਮਿੱਤਰੋ, ਇਹ ਕਢਾਇਆ ਸੀ ਆਪਾਂ ਨੇ ਗੁਰਦੇਵ ਵਾਲੇ ਕਬੂਤਰਾਂ ਦਾ ਪਿਓਰ, ਮਤਲਬ ਆਪਣੇ ਕੋਲ ਨਰ ਆਇਆ ਹੋਇਆ ਸੀ ਗੁਰਦੇਵ ਵਾਲਾ, ਤੇ ਉਹ ਲਾਇਆ ਸੀ ਆਪਾਂ ਨੇ ਅਲੱਗ-ਅਲੱਗ ਕਬੂਤਰੀਆਂ ਨਾਲ ਦੋ ਬੱਚੇ ਤੇ, ਤੇ ਉਹ ਦੋਹੇ ਭੈਣ ਭਾਈ ਤੇ। ਆਪਾਂ ਨੇ ਉਹ ਭੈਣ ਭਾਈ ਲਾ ਤੇ, ਤੇ ਉਹਨਾਂ ਨੇ ਬੱਚੇ ਕੱਢੇ ਇਹ ਦੋ ਡੱਬੇ। ਤੇ ਮਿੱਤਰੋ, ਇੱਕ ਬੱਚਾ ਇਹ ਸੀ ਉਹ, ਤੇ ਇੱਕ ਇਹਦਾ ਭਰਾ ਏ, ਉਹ ਥੋੜ੍ਹਾ ਜਿਹਾ ਠੀਕ ਹੋ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲੋ ਬਾਈ ਮਿੱਤਰੋ, ਇਹ ਹੈ ਜੀ ਬੱਚੇ। ਦੇਖੋ ਜਿਵੇਂ ਇਹ ਇਕੱਠੇ ਹੋ ਕੇ ਬਹਿੰਦੇ ਆ, ਏਦਾਂ ਬਹਿੰਦੇ ਸੀ ਬੱਚੇ ਸਾਰੇ। ਉਹ ਬਹਿਣ ਲੱਗ ਗਏ ਤਕਰੀਬਨ। ਇੱਕ ਇਹਦੀ ਅੱਖ ਜੀ ਨੂੰ ਪਤਾ ਨਹੀਂ ਕਿਆ ਹੋਇਆ, ਇਹਦੇ ਵੀ ਫਿਣਸੀਆਂ ਹੋਈਆਂ ਵੀ ਅੱਖ ਤੇ। ਇਹ ਸੀ ਮਿੱਤਰੋ, ਹੁਣ ਤਾਂ ਕਾਫੀ ਬੱਚੇ ਠੀਕ ਹੋ ਗਏ, ਜਿਵੇਂ ਇਹ ਹੋ ਗਿਆ, ਇਹ ਉੱਪਰ ਬੈਠੇ ਆ, ਕਈ ਬੱਚੇ ਠੀਕ ਹੋ ਗਏ। ਤੇ ਦਾਣਾ ਨਹੀਂ ਹਜਮ ਕਰਦੇ ਤੇ, ਤੇ ਬਿੱਠਾਂ ਵੀ ਪਾਣੀ ਵਾਲੀਆਂ ਲੱਗ ਗਏ ਤੇ ਮਾਰਨ। ਆਪਾਂ ਨੇ ਦਈ ਮਿੱਤਰੋ ਇਹਨਾਂ ਨੂੰ ਟੈਰਾਮਾਈਸਿਨ ਦਾ ਗੋਲੀ ਦਾ ਦਸਵਾਂ ਦਸਵਾਂ ਹਿੱਸਾ, ਤੇ ਉਹਨੇ ਥੋੜ੍ਹੇ ਜਿਹੇ ਸੈੱਟ ਕਰਤੇ ਇਹ, ਤੇ ਹੁਣ ਤਕਰੀਬਨ ਠੀਕ ਹੈ। ਤਕਰੀਬਨ ਅੱਧੇ ਬੱਚੇ ਠੀਕ ਹੋ ਗਏ ਤੇ ਅੱਧੇ ਕੁ ਰਹਿ ਗਏ, ਉਹ ਵੀ ਹੋ ਜੂਗੇ। ਅੱਜ ਉਹਨਾਂ ਨੂੰ ਵੀ ਦਵਾਈ ਦੇ ਦਾਂਗੇ। ਤੇ ਬਾਕੀ ਪਾਣੀ ਰੱਖਿਆ ਵਾ ਨਹੀਂ ਤਾਂ ਪਾਣੀ ਪਿਲਾ ਤੇ ਆ। ਇਹ ਓਹੋ ਹੋ, ਲੱਤ ਆ ਗਈ ਦੀ ਵਿੱਚ ਵਿਚਾਰੇ ਦੀ। ਤੇ ਇੱਕ ਪਿਓਰ ਵਾਲੇ ਦਾ ਬੱਚਾ ਮਿੱਤਰੋ, ਭਾਈ ਭੈਣ ਦਾ, ਉਹ ਡੱਬੇ ਦਾ ਭਰਾ ਏ ਡੱਬਾ। ਦੋ ਜਮਾਂ ਹੀ ਸੇਮ ਉਹੀ ਜਿਹੇ ਕੱਢੇ ਵੇ, ਲਾਲ ਚੀਨੇ ਗੁਰਦੇਵ ਵਾਲੇ ਹੁੰਦੇ ਜਿਵੇਂ ਕਬੂਤਰ, ਉਵੇਂ ਦੇ ਉਹ ਕੱਢੇ ਵੇ ਐ। ਤੇ ਬੱਚੇ ਉਡਾਉਂਦੇ ਆਪਾਂ, ਪਹਿਲਾਂ ਉੱਪਰ ਜਾ ਆਈਏ, ਉੱਪਰ ਦਾਣੇ ਦੂਣੇ ਪਾ ਦਈਏ, ਫਿਰ ਦੇਖ ਕੇ ਇੱਕ ਇੱਕ ਕਰਕੇ ਉਡਾਉਣੇ ਪੈਣੇ। ਜਿਨ੍ਹਾਂ ਇਹ ਦਾਣਾ ਨਹੀਂ ਹੋਊਗਾ ਪੋਟਿਆਂ 'ਚ ਤੇ ਤੰਦਰੁਸਤ ਜੇ ਲੱਗੇ, ਉਹ ਉਡਾਵਾਂਗੇ। ਬਾਕੀ ਚੱਲਦੇ ਆ ਮਿੱਤਰੋ ਆਪਾਂ ਉੱਪਰ। ਚਲੋ ਵੀ ਮਿੱਤਰੋ, ਆ ਗਏ ਆ ਉੱਪਰ ਕਬੂਤਰਾਂ ਕੋਲੇ। ਤੇ ਡੋਲੀ ਵਾਲਿਆਂ ਨੂੰ ਕੱਢ ਦਈਏ ਬਾਹਰ, ਇਹ ਆਪਣਾ ਚੁਗ ਲੂੰਗੇ ਤੇ ਬੱਚਿਆਂ ਨੂੰ ਦੇ ਦੂੰਗੇ ਚੋਗ, ਬੱਚੇ ਨੂੰ ਦੇ ਦੂੰਗੇ ਚੋਗਾ। ਇੱਕੇ ਬੱਚਾ ਰਹਿ ਗਿਆ ਇਹਦੇ ਨੀਚੇ, ਇੱਕ ਆਪਾਂ ਹੀ ਚੱਕ ਲਿਆ ਤਾ। ਤੇ ਬਾਕੀ ਇੱਧਰ ਬੱਲਬ ਕਰ ਦਈਏ ਬੰਦ, ਤੇ ਬੱਚਿਆਂ ਦੀ ਗਰੋਥ ਚੈੱਕ ਕਰੋ, ਗਰੋਥ ਹੋ ਰਹੀ ਹੈ ਐਨ ਪੂਰੀ ਵਧੀਆ। ਇੱਧਰ ਵੀ, ਨੀਚੇ ਵੀ, ਤੇ ਦੋ ਬੱਚੇ ਇੱਧਰ ਹੈ। ਸਾਰਿਆਂ ਦੀ ਗਰੋਥ ਵਧੀਆ ਹੋ ਰਹੀ ਹੈ। ਬਸ ਜਦੋਂ ਇਹ ਬੱਚੇ ਥੋੜ੍ਹੇ ਜਿਹੇ ਹੋ ਗਏ ਤੇ ਆਪਾਂ ਨੇ ਡੋਲੀ ਕੱਢ ਦੇਣੀ ਹੈ ਬਾਹਰ ਤੇ ਜੋੜੀ ਤੋੜ ਦੇਣੀ ਹੈ। ਠੀਕ ਹੈ ਮਿੱਤਰੋ, ਬਾਹਰ ਕੱਢ ਦੇਣੀ ਬਸ, ਇਹ ਦੋ ਰਹਿ ਜੂਗੀਆਂ। ਫਿਰ ਜਦੋਂ ਇਹਨਾਂ ਦੇ ਬੱਚੇ ਪਲ ਗਏ, ਇਹ ਵੀ ਚੱਕ ਦੇਣੀਆਂ ਆਪਾਂ ਨੇ। ਬਸ ਹੁਣ ਜੋੜੀਆਂ ਤੋੜਤੀਆਂ ਮਿੱਤਰੋ। 30, 35, 40 ਬੱਚੇ ਹੋ ਗਏ ਤਕਰੀਬਨ, ਵਾਧੂ ਹੈ ਆਪਣੇ ਕੋਲ, ਕਿਉਂਕਿ ਆਪਾਂ ਨੇ ਬਾਜੀਆਂ 20, 25 ਛੱਡਣੀਆਂ, ਬਹੁਤ ਹੈ। ਇੰਨੇ ਕਢਾਣੇ ਦਾ ਕੋਈ ਫਾਇਦਾ ਨਹੀਂ, ਜਿੰਨੀਆਂ ਕੁ ਬਾਜੀਆਂ ਛੱਡਣੀਆਂ ਉਨੇ ਕੁ ਬੱਚੇ ਕਢਾਵਾਂਗੇ ਤੇ ਬਾਜੀਆਂ ਛੱਡਾਂਗੇ। ਤੇ ਬਾਕੀ ਇੱਧਰ ਤਾਂ ਓਕੇ ਹੈ ਮਿੱਤਰੋ ਕਬੂਤਰ, ਖੁੱਡੇ ਸਾਫ਼ ਕਰਨੇ ਆ, ਉਸ ਤੋਂ ਬਾਅਦ ਡੋਲੀ ਕੱਢ ਕੇ ਕੰਮ ਜ਼ਿਆਦਾ ਵੱਧ ਜਾਣਾ ਏ। ਤੇ ਦੇਖਦੇ ਆ ਇੱਧਰ ਵੀ ਜੇ ਡੋਲੀ ਕੱਢਤੀ, ਇਹ ਵੀ ਖੁੱਡਾ ਨਾਲ ਲੱਗਦੀ ਸਾਫ਼ ਕਰ ਦੇਣਾ। ਤੇ ਜਿੱਥੋਂ ਜਿੱਥੋਂ ਤੋਂ ਇਹਨਾਂ ਨੇ ਕਬੂਤਰਾਂ ਨੇ ਜਿਵੇਂ ਪਲਾਸਟਰ ਇਹ ਟੋਏ ਜਿਹੇ ਪਾਏ ਵੇ, ਇਹ ਵੀ ਸੀਮਿੰਟ ਨਾਲ ਭਰਨੇ ਆ। ਸੀਮਿੰਟ ਨਾਲ ਭਰ ਕੇ ਤੇ ਫਿਰ ਨੀਚੇ ਗਾਰਾ ਮਿੱਟੀ ਲਾ ਦਾਂਗੇ, ਐਨ ਲੇਪ ਬਣਾ ਦਾਂਗੇ। ਤੇ ਦੇਖਦੇ ਆਂ ਮੂਹਰੇ ਜਾਲ ਲਾਣੇ ਦੀ ਸਲਾਹ ਬਣਦੀ ਆ, ਕਿਉਂਕਿ ਹੁਣ ਅੱਗੇ ਕਬੂਤਰ ਨਲਾਣੇ ਹੋਏ ਕਰੂੰਗੇ ਤੇ ਨਹਾਏ ਤੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਬੂਤਰ ਤੰਦਰੁਸਤ ਰਹਿੰਦਾ ਏ। ਇੱਥੇ ਤੋਂ ਲੈ ਕੇ ਇੱਥੇ ਤੱਕ ਛੋਟਾ ਜਾਲ ਲਾ ਦਾਂਗੇ ਬਸ ਐਂ ਮੂਹਰੇ, ਬਸ ਜਿੱਥੇ ਤੱਕ ਆਪਾਂ ਖੜ੍ਹੇ ਆਂ ਪੈਰ ਤੱਕ, ਉਹ ਖੁੱਡੇ ਤੋਂ ਇੱਥੇ ਤੱਕ ਐਦਾਂ ਜਾਲ ਲਾ ਦਾਂਗੇ ਖੁੱਡੇ ਦੇ ਬਰਾਬਰ ਦਾ। ਇੱਥੇ ਗਿੱਟੀਆਂ ਮਾਰ ਕੇ ਜਮਾਂ ਤੇ ਛੋਟਾ ਜਿਹਾ ਜਾਲ ਲਾ ਦਾਂਗੇ ਤਾਂ ਕਿ ਕਬੂਤਰ ਨਹਾ ਨੂਹ ਸਕਣ। ਬਾਹਰ ਕੱਢ ਦਿਆ ਕਰਾਂਗੇ, ਧੁੱਪ ਲੱਗ ਲੂਗੀ। ਫਿਰ ਦੇਖਦੇ ਹਾਂ, ਪੱਕਾ ਹੀ ਪਰਮਾਨੈਂਟ ਹੈ ਸਾਰੀ ਤੇ ਜਾਲ ਪਾ ਦਾਂਗੇ ਮਿੱਤਰੋ। ਸਲਾਹ ਤਾਂ ਬਣਦੀ ਹੈ, ਥੋੜ੍ਹਾ ਜਿਹਾ ਘਰਦਿਆਂ ਦਾ ਵੀ ਦੇਖਣਾ ਪੈਣਾ, ਬੋਲੇ ਨਾ। ਜਾਲ ਪਾ ਕੇ ਆਪਣੀ ਸਲਾਹ ਮਿੱਤਰੋ ਇਹ ਹੈ ਵੀ ਸਾਰੇ ਜਾਲ ਪਾ ਦਾਂਗੇ ਤੇ ਇੱਥੋਂ ਤੋਂ ਇੱਥੇ ਤੱਕ ਦੋ ਚਾਦਰਾਂ ਜਿੰਨੀਆਂ ਆ ਗਈਆਂ, ਦੋ ਚਾਦਰਾਂ ਪਾ ਦਾਂਗੇ ਡੋਲੀ ਡੂਲੀਆਂ ਰੱਖਣੇ ਨੂੰ। ਤੇ ਇੰਨੀ ਮੂਹਰੇ ਜਗ੍ਹਾ ਖਾਲੀ ਰੱਖ ਲਾਂਗੇ, ਜਾਲੀ ਜੂਲੀ ਲੱਗੀ ਵੀ ਹੋਊਗੀ, ਉੱਧਰ ਗੇਟ ਰੱਖਾਂਗੇ, ਗੇਟ ਰੱਖ ਲਾਂਗੇ ਉੱਧਰ, ਨਹੀਂ ਇੱਧਰ ਨੂੰ ਰੱਖ ਲਾਂਗੇ, ਜਿੱਧਰ ਮਰਜ਼ੀ ਨੂੰ ਰੱਖ ਲਈਏ। ਤੇ ਬਸ ਪਾਵਾਂਗੇ ਮਿੱਤਰੋ ਜਲਦੀ, ਦੇਖਦੇ ਆਂ, ਬਾਬਾ ਮਿਹਰ ਕਰੇ। ਤੇ ਠੀਕ ਹੈ ਮਿੱਤਰੋ, ਇਹਨਾਂ ਨੂੰ ਪਾ ਦਈਏ ਦਾਣੇ, ਫਿਰ ਚੱਲਦੇ ਆਪਾਂ ਨੀਚੇ, ਕਬੂਤਰ ਉਡਾ ਦਈਏ ਬੱਚੇ। ਹਾਂਜੀ, ਲਓ ਬਾਈ ਮਿੱਤਰੋ, ਜਿਹੜੇ ਆਪਾਂ ਨੂੰ ਬੱਚੇ ਤੰਦਰੁਸਤ ਲੱਗੇ ਅਤੇ ਦਾਣੇ ਦੂਣੇ ਨਹੀਂ ਖਾਏ ਵੇ ਤੇ ਉਹ ਉਡਾ ਤੇ ਆਪਾਂ ਨੇ। ਤੇ ਅੱਜ ਦੇਖਦੇ ਆ ਮਿੱਤਰੋ, ਪਤਾ ਲੱਗ ਜੂਗਾ ਕਿੰਨਾ ਉੱਡਦੇ ਆ। ਪਰਸੋਂ ਚੌਥੇ ਆਪਾਂ ਨੇ ਉਡਾਏ ਸੀ, 10 ਮਿੰਟ ਹੀ ਉਡੇ ਸਿਰਫ, ਸਾਰੇ ਹੀ ਕੱਢੇ ਸੀ। ਬਿਮਾਰ ਲੱਗੇ ਆਪਾਂ ਨੂੰ ਕਬੂਤਰ, ਲੱਗ ਪਹਿਲਾਂ ਵੀ ਰਹੇ ਸੀ, ਫਿਰ ਆਪਾਂ ਨੇ ਰੋਕ ਕੇ ਦਏ। ਹੁਣ 2 ਦਿਨ ਦਵਾਈ ਦਵਾਈ ਦੇ ਕੇ ਦੁਬਾਰੇ ਉਡਾਏ ਐ ਤੇ ਅੱਜ ਦੇਖਦੇ ਆ ਕਿੰਨਾ ਉੱਡਦੇ ਮਿੱਤਰੋ, ਪਤਾ ਚੱਲ ਜਾਊਗਾ। ਆ ਫਿਰਦੇ ਐ। ਟਾਈਮ ਹੋ ਗਿਆ ਇਸ ਟਾਈਮ, ਇਹ ਉਡਾਏ ਆਪਾਂ ਨੇ ਤਕਰੀਬਨ 8, 9 ਵਜੇ, 9 ਵੱਜ ਗਏ, 9 ਵਜੇ ਉਡਾਏ ਆ ਜੀ ਅੱਜ। 2-3 ਘੰਟੇ ਵੀ ਉੱਡ ਗਏ, ਬਹੁਤ ਹੈ। ਪਤਾ ਲੱਗ ਜੂਗਾ ਵੀ ਤੰਦਰੁਸਤ ਹੈ ਕਿ ਕੀ ਗੱਲਬਾਤ ਹੈ। ਬਾਕੀ ਦੋ ਬੱਚੇ ਬੈਠੇ ਆ ਛਤਰੀਆਂ ਤੇ, ਇਹ ਵੀ ਤੰਦਰੁਸਤ ਤੇ ਇਹ ਵੀ ਬਿਠਾਤੇ। ਬਾਕੀ ਇੱਕ ਇਹ ਬਿਮਾਰ ਹੈ, ਇਹਨੂੰ ਬਸ ਹੁਣ ਕੋਈ ਦਵਾਈ ਨਹੀਂ ਦੇਣੀ। ਬਾਕੀ ਅੰਦਰ ਬੈਠੇ ਆ ਜਿਹੜੇ, ਉਹ ਵੀ ਬਿਮਾਰ ਜਿਹੇ ਆ ਥੋੜ੍ਹੇ ਜਿਹੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਕ ਵਾਰ ਨਿਗਾਹ ਮਰਾ ਦਿੰਦੇ ਆ ਕਿਹੜੇ ਕਿਹੜੇ ਆ। ਉਹਨਾਂ ਨੂੰ ਵੀ ਦੇਖਦੇ ਆ ਅੱਜ ਦਵਾਈ ਦਵਾਈ ਦੇ ਕੇ ਕਰਾਂਗੇ ਸੈੱਟ, ਫਿਰ ਕੱਲ੍ਹ ਨੂੰ ਉਡਾਵਾਂਗੇ। ਅੱਜ ਦਾਣੇ ਨਹੀਂ ਪਾਉਂਗੇ ਇਹਨਾਂ ਨੂੰ, ਭੁੱਖੇ ਰੱਖਾਂਗੇ ਇਹਨਾਂ ਇਹ, ਕਿਉਂਕਿ ਦਾਣੇ ਵੀ ਹੈਗੇ ਪੋਟਿਆਂ 'ਚ। ਇਹ ਬੈਠੇ ਛੇ ਸੱਤ ਕਬੂਤਰ ਹੈ ਬੱਚੇ। ਤੇ ਠੀਕ ਆ ਮਿੱਤਰੋ, ਹੁਣ ਜਾਣਾ ਆਪਾਂ ਨੇ ਖੇਤ ਨੂੰ ਤੇ ਰੋਟੀ ਰੂਟੀ ਖਾ ਕੇ ਚੱਲੀਏ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ। ਬਾਕੀ ਇਹਨਾਂ ਨੂੰ ਉੜੀ ਜਾਣ ਦੋ, ਛਤਰੀਆਂ ਖੜੀਆਂ ਏ, ਜਦੋਂ ਬੈਠਣਾ ਹੋਊਗਾ ਬੈਠ ਜਾਊਗੇ। ਬੱਚੇ ਛਤਰੀਆਂ ਤੇ ਬਿਠਾਏ ਵੇ, ਕੋਈ ਚੱਕਰ ਹੀ ਨਹੀਂ। ਆਹ ਉੜਦੇ। ਹਾਂਜੀ, ਲੋ ਬਈ ਮਿੱਤਰੋ, ਕਬੂਤਰ ਉਡਾਏ ਸੀ, ਇਹ ਫਿਰਦੇ ਐ। ਤੇ 10 ਕੁ ਵਜੇ ਸੀ ਤੇ ਤਿੰਨ ਕਬੂਤਰ ਇਹ ਵੜ ਗਏ। ਦੋ ਤਾਂ ਛਤਰੀਆਂ ਬੈਠੇ ਸੀ ਜਿਹੜੇ ਉਹ ਐ, ਤੇ ਇੱਕ ਇਹ ਐ। ਇਹ ਬੈਠੇ ਐ ਬੈਰੀ ਦੇ ਕਾਰਨ, ਅਟੈਕ ਕਰਤੇ ਸੀ ਮਿੱਤਰੋ। ਹੁਣੀ ਇੱਧਰ ਨੂੰ ਗਈ ਐ, ਇੱਧਰ ਨੂੰ ਚਲੇ ਗਈ ਖੇਤਾਂ ਕਿੱਧਰ ਨੂੰ। ਉਹ ਫਿਰਦੀ, ਇਹ ਫਿਰਦੀ ਦੇਖੋ, ਉਹ ਫਿਰਦੀ ਚੱਕਰ ਮਾਰਦੀ। ਜੇ ਥੋੜ੍ਹਾ ਜਿਹਾ ਉੱਪਰ ਗਏ, ਉਹਨੇ ਜਦੇ ਅਟੈਕ ਕਰ ਦੇਣਾ ਇਹਨਾਂ ਤੇ। ਇਹ ਨੀਵੇਂ ਹੀ ਫਿਰਦੇ ਆ ਤਾਂ ਬਚੇ ਵੀ ਆ। ਆ ਫਿਰਦੀ, ਆ ਫਿਰਦੀ ਮਿੱਤਰੋ। ਮੈਰੀ ਨੇ ਗੇਰਤੇ ਬੱਚੇ। ਚਲੋ ਕੋਈ ਨਹੀਂ, ਉਡਾਉਣੇ ਤਾਂ ਹੈ ਹੀ ਆ, ਦੇਖੀ ਜਾਊ। ਹਾਂਜੀ, ਲੋ ਵੀ ਮਿੱਤਰੋ, ਉੱਪਰ ਆਏ ਸੀ ਤੇ ਨੁਕਸਾਨ ਹੋ ਗਿਆ, ਇੱਕ ਬੱਚਾ ਮਿਲਿਆ ਡੈੱਡ। ਹੁਣੀ ਆਪਾਂ ਅੱਧੇ ਘੰਟੇ ਪਹਿਲਾਂ ਆਏ ਸੀ 4 ਕੁ ਵਜੇ, ਉਦੋਂ ਠੀਕ ਸੀ ਤੇ ਅੱਧੇ ਘੰਟੇ 'ਚ ਉੱਪਰ ਆਏ ਆ ਤੇ ਬੱਚਾ ਮਰ ਗਿਆ ਇੱਕ। ਚਲੋ ਕੋਈ ਨਹੀਂ, ਇਹਨੂੰ ਵੀ ਦੱਬ ਦਾਂਗੇ। ਤੇ ਬੱਚੇ ਉਤਰ ਗਏ ਸੀ ਮਿੱਤਰੋ, ਕਰਤੇ ਆ ਬੰਦ। ਇਹ ਫਿਰਦੇ ਆ ਦਾਣਿਆਂ ਦੀ ਝਾਕ 'ਚ, ਇਹਨਾਂ ਨੂੰ ਪਾਵਾਂਗੇ ਹਲੇ ਲੇਟ। ਪਹਿਲਾਂ ਚੱਲਦੇ ਆ ਉੱਪਰ ਮਿੱਤਰੋ, ਕਬੂਤਰਾਂ ਲਈ ਲਾਣਾ ਏ ਨੈੱਟ। ਉੱਪਰ ਜਾ ਕੇ ਕਰੀਏ ਸੈਟਿੰਗ, ਕਿਵੇਂ ਕਰਨਾ ਏ ਦੇਖਦੇ ਆ, ਜੁਗਾੜ ਜੁਗੂੜ ਲਾਉਂਦੇ ਆ ਕੋਈ। ਗੱਟੀਆਂ ਜਿਹੀਆਂ ਲੈ ਕੇ ਆਂਦੀਆਂ, ਇਹ ਪਈਆਂ, ਇਹ ਪਈਆਂ ਗੱਟੀਆਂ ਮਿੱਤਰੋ। ਤੇ ਹਥੌੜੀ ਚੱਕ ਲਈਏ ਤੇ ਦੇਖਦੇ ਆ ਜੁਗਾੜ ਲਾ ਕੇ ਤੇ ਬਣਾਵਾਂਗੇ ਵੀਡੀਓ। ਵੀਡੀਓ ਲੇਟ ਹੋ ਜੂਗੀ। ਦੇਖਦੇ ਆ ਮਿੱਤਰੋ ਜੁਗਾੜ ਲਾ ਕੇ। ਪਹਿਲਾਂ ਪਾ ਦਈਏ ਕਬੂਤਰਾਂ ਨੂੰ ਦਾਣੇ, ਕਬੂਤਰ ਦਾਣੇ ਖਾਈ ਜਾਊਂਗੇ ਤੇ ਆਪਾਂ ਆਪਣਾ ਕੰਮ ਕਰ ਲਾਂਗੇ, ਠੀਕ ਨੀ?
ਇਹ ਬੈਠੇ ਆ ਕਬੂਤਰ। ਡੰਡਾ ਪਿਆ ਏ ਮਿੱਤਰੋ, ਦੇਖਦੇ ਆ ਹੁਣ ਲਾ ਕੇ। ਇਹ ਪਿਆ ਡੰਡਾ। ਬਹੁਤ ਹੈ ਇਹਦੀ ਹਾਈਟ। ਇੱਥੇ ਇੱਕ ਲਾ ਦੇਣਾ, ਇੱਥੇ ਇੱਕ ਬਹੁਤ ਹੈ। ਤੇ ਮਿੱਤਰੋ, ਕਰ ਲਈਏ ਕੰਮ ਆਪਣਾ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਲੋ ਬਈ ਮਿੱਤਰੋ, ਤੇ ਨੈਟ ਲਾਉਣ ਦੀ ਕਰਤੀ ਹੈ ਤਿਆਰੀ ਸ਼ੁਰੂ, ਤੇ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ। ਤੇ ਅੱਜ ਲਾ ਲਈਏ ਮਿੱਤਰੋ, ਦੇਖਦੇ ਆ ਜੇ ਲੱਗ ਗਿਆ ਅੱਜ ਅੱਜ 'ਚ, ਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਤੇ ਬਾਕੀ ਤਿਆਰੀ ਕਰ ਲਈ ਆ, ਹੁਣ ਪਾਣੇ ਆ ਦਾਣੇ, ਕਿਉਂਕਿ ਟਾਈਮ ਲੱਗ ਜਾਣਾ ਬਹੁਤ। ਤੇ ਕੱਟ ਵੱਢ ਕੇ ਸੈਟਿੰਗ ਹੋਣੀ ਹੈ ਇਹਦੀ, ਫਿਰ ਲੋਟ ਆਊਗਾ ਕਿਤੇ ਜਾ ਕੇ। ਤੇ ਬਾਕੀ ਮਿੱਤਰੋ, ਕਬੂਤਰਾਂ ਨੂੰ ਪਹਿਲਾਂ ਦਾਣੇ ਪਾ ਦਈਏ, ਦਾਣਾ ਦੂਣਾ ਚੁਗਾ ਦਈਏ, ਤੇ ਫਿਰ ਕਰਾਂਗੇ ਸੈਟਿੰਗ ਨੈਟ ਦੀ, ਉਸ ਤੋਂ ਬਾਅਦ ਲਾਵਾਂਗੇ। ਠੀਕ ਹੈ ਜੀ। ਲੋ ਜੀ, ਕਬੂਤਰ ਦੇ ਆ ਖੋਲ, ਤੇ ਬਾਕੀ ਇੱਧਰ ਵਾਲਿਆਂ ਨੂੰ ਦਾਣਾ ਪਾਉਣਾ ਏ, ਇੱਧਰ ਵੀ ਪਾਉਣਾ ਏ। ਕੰਮ ਹੈਗਾ ਏ ਮਿੱਤਰੋ ਬਹੁਤ ਜ਼ਿਆਦਾ। ਠੀਕ ਹੈ ਜੀ। ਛੋਟਾ ਜਿਹਾ ਹੀ ਨੈਟ ਲਾਉਣਾ ਹੈ ਇਸ ਵਾਰ, ਆ ਪੂਰੇ ਤੇ ਨਹੀਂ ਲਾਉਣਾ। ਤੇ ਬਸ ਇੱਥੋਂ ਤੋਂ ਆ ਜਾਊ ਇਹਦਾ ਲੈਵਲ ਆਏਂ, ਇਹਦੇ ਉੱਪਰੋਂ ਲੰਘਾ ਕੇ ਸਿੱਧਾ ਨੀਚੇ ਗੇਰ ਦਾਂਗੇ। ਤੇ ਇਹਨਾਂ ਤੇ ਸਪੋਰਟਾਂ ਹੋਰ ਲਾਵਾਂਗੇ ਇੱਕ ਵਾਰ, ਇੰਨਾ ਇੰਨਾ ਮਸਾਲਾ ਭਰ ਦਾਂਗੇ ਇਹਦੇ, ਥੋੜ੍ਹਾ ਥੋੜ੍ਹਾ ਮਸਾਲੇ 'ਚ ਗੱਡ ਹੋ ਜੂਗੇ ਪੈਪ ਦੋਨੋਂ ਸਾਈਡ, ਤੇ ਮਜ਼ਬੂਤੀ ਹੋਰ ਵੀ ਜ਼ਿਆਦਾ ਹੋ ਜੂਗੀ। ਤੇ ਠੀਕ ਹੈ ਮਿੱਤਰੋ, ਪਾ ਦਈਏ ਦਾਣੇ। ਜੇ ਅੱਜ ਦੀ ਵੀਡੀਓ ਇੰਨੀ ਹੀ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, ਬਾਏ।